ਕੁਦਰਤ ਨੇ ਕਮਾਲ ਹੀ ਕਰਤੀ ਹੈ ਨਾ ਦੋਸਤੋ, ਕਮਾਲ ਹੀ, ਅਦਭੁਤ। ਵੇਖੋ ਜੀ, ਆਪਾਂ ਮਾਊਂਟ ਆਬੂ ਪਹੁੰਚਣ ਵਾਲੇ ਆ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਥੋਂ ਦਾ ਟੈਂਪਰੇਚਰ ਵਿਖਾ ਦੇਣਾ। ਇਸ ਵਕਤ ਅਸੀਂ ਜੋਧਪੁਰ ਤੋਂ ਅੱਗੇ ਆ, ਪਾਲੀ ਤੋਂ ਥੋੜਾ ਜਿਹਾ ਪਿੱਛੇ ਆ। ਤੇ ਸਭ ਦੇਖੋ ਵੀ ਕਿੰਨਾ ਇੱਥੇ। ਇੱਥੇ ਹੈਗਾ ਜੀ 31 ਡਿਗਰੀ ਸੈਲਸੀਅਸ, ਯਾਨੀ ਕਿ ਠੀਕ ਆ, ਇੰਨਾ ਜ਼ਿਆਦਾ ਵੀ ਨਹੀਂਗਾ। ਪੰਜਾਬ ਨਾਲ ਤਾਂ ਬਹੁਤ ਗੁਣਾ ਘੱਟ ਆ। ਹੁਣ ਮੈਂ ਪੁੱਛਿਆ ਪੰਜਾਬ 'ਚ, ਕਹਿੰਦੇ ਵੀ 40 ਡਿਗਰੀ ਸੈਲਸੀਅਸ ਤਾਂ ਸਵੇਰ ਸਵੇਰ ਹੀ ਹੋਇਆ ਪਿਆ ਚਾਚਾ, ਤੇ ਬਣੂਗਾ ਕੀ, ਗਰਮੀ ਬਹੁਤ ਜ਼ਿਆਦਾ। ਹੁਣ ਤੁਹਾਨੂੰ ਅਸੀਂ ਅੱਗੇ ਜਾ ਕੇ ਦੱਸਾਂਗੇ ਵੀ ਮਾਊਂਟ ਆਬੂ ਤੇ ਕਿੰਨਾ ਟੈਂਪਰੇਚਰ ਆ ਤੇ ਕਿਹੋ ਜਿਹਾ ਮਾਹੌਲ ਆ। ਲਓ ਵੀ ਮਿੱਤਰੋ, ਸਰੋਹੀ ਪਹੁੰਚ ਚੁੱਕੇ ਆ ਤੇ ਜਲਦੀ ਆਪਾਂ ਮਾਊਂਟ ਆਬੂ ਪਹੁੰਚਾਂਗੇ। ਤੇ ਦੇਖੋ ਜੀ, ਤਗੜੇ ਤਗੜੇ ਪਹਾੜ ਆ ਜੀ। ਹੈਰਾਨ ਕਰਨ ਵਾਲੀ ਗੱਲ ਇਹ ਆ ਵੀ ਕਿੰਨੀ ਗਰਮੀ ਸੀ ਤੇ ਕਿੰਨੀ ਠੰਡਕ ਚ ਆ ਗਏ ਅਸੀਂ, ਹਨਾ ਚਾਚਾ? ਮੰਨਣਾ ਪਊਗਾ ਨਾ?
ਬਿਲਕੁਲ, ਬਿਲਕੁਲ।
ਯਾਰ, ਐਡੀ ਛੇਤੀ ਚੇਂਜ, ਕਮਾਲ ਹੋ ਗਈ, ਮੌਸਮ ਚੇਂਜ ਹੋਣਾ।
ਇੱਥੋਂ 250-300 ਕਿਲੋਮੀਟਰ ਤੇ ਗਰਮੀ।
ਗਰਮੀ ਸੀ।
ਅੱਤ ਦੀ।
ਅੱਤ ਦੀ।
ਇੱਥੇ ਆ ਕੇ ਭੈਣ ਚੋ ਠੰਡ ਏ।
ਠੰਡ ਆ, ਵੇਖੋ ਜੀ। ਇਸ ਤੋਂ ਅੱਗੇ ਗੁਜਰਾਤ ਆ ਚਾਚਾ?
ਇੱਥੋਂ ਅੱਗੇ ਅਹਿਮਦਾਬਾਦ ਪੈ ਜਾਂਦਾ ਮੇਰੇ ਖਿਆਲ, 200 ਕਿਲੋਮੀਟਰ ਰਹਿ ਜੂ।
ਅਹਿਮਦਾਬਾਦ, ਅਹਿਮਦਾਬਾਦ ਗੁਜਰਾਤ ਹੀ ਆ ਗਿਆ ਫਿਰ।
ਹਾਂ, ਹਾਂ।
ਗੁਜਰਾਤ 'ਚ ਵੀ ਇਹੋ ਜਿਹਾ ਹੀ ਏਰੀਆ?
ਗੁਜਰਾਤ 'ਚ ਵੀ ਪਹਾੜੀਆਂ ਪਹੂੜੀਆਂ ਹੈਗੀਆਂ ਨੇ।
ਇਹ ਦੂਜੀਆਂ ਸਪਾਟ ਪਹਾੜੀਆਂ ਨਾ, ਸਪਾਟ। ਆਹ ਪੱਥਰ ਚੱਲਦਾ ਆਪਣੇ ਜਿਹੜਾ ਘਰ 'ਚ ਲੱਗਦੇ ਜਿਹੜੇ, ਹਨਾ?
ਆਹ, ਇਹਨਾਂ ਨੂੰ ਕੱਟ ਕੇ ਸਿੱਧੇ ਪੀਸ ਇਹਨਾਂ ਨੇ।
ਕਿੱਦੇ ਹਾਂ, ਠੀਕ ਆ। ਉਦੈਪੁਰ 128 ਕਿਲੋਮੀਟਰ ਹੈ ਜੀ, ਆਬੂ ਰੋਡ 76 ਰਹਿ ਗਿਆ ਤੇ ਆਪਣਾ ਜਿਹੜੀ ਹਿੱਲ ਸਟੇਸ਼ਨ ਆ ਮਾਊਂਟ ਆਬੂ, ਉਹ 83 ਰਹਿ ਗਿਆ ਮਿੱਤਰੋ। ਤਾਂ ਮਿੱਤਰੋ, ਇਸ ਵਕਤ ਆਪਾਂ ਆ ਗਏ ਜੀ ਆਬੂ ਰੋਡ। ਆਬੂ ਰੋਡ ਤੋਂ ਹੁਣ ਮਾਊਂਟ ਆਬੂ ਰਹਿ ਗਿਆ ਸਿਰਫ 19 ਕਿਲੋਮੀਟਰ। ਤੇ ਆਹ ਜਿਹੜਾ ਰਸਤਾ ਨਾ ਜੀ, ਬਹੁਤ ਡੇਂਜਰ ਆ। ਜਦੋਂ ਵੀ ਤੁਸੀਂ ਆਓ ਤੇ ਘੱਟ ਤੋਂ ਘੱਟ ਸਲੋ ਤੋਂ ਸਲੋ ਗੱਡੀ ਚਲਾਓ ਇੱਥੇ। ਇਹ ਥੋੜਾ ਜਿਹਾ ਰਸਤਾ ਭੀੜਾ, ਬਾਕੀ ਤੁਸੀਂ ਰੋਡ ਦੇਖੇ ਬਾਕਮਾਲ ਆ। ਕਹਿੰਦੇ ਆ ਵੀ ਰਾਜੇ ਮਹਾਰਾਜੇ ਜਦੋਂ ਵੀ ਗਰਮੀ ਹੁੰਦੀ ਸੀ, ਬਹੁਤ ਜ਼ਿਆਦਾ ਜਦੋਂ ਗਰਮੀ ਪੈਂਦੀ ਸੀ ਤੇ ਮਾਊਂਟ ਆਬੂ ਚ ਆਣ ਕੇ ਰਹਿੰਦੇ ਹੁੰਦੇ ਸੀ।
ਉਹਨਾਂ ਨੇ ਏਰੀਆ ਬਣਾਇਆ।
ਉਹਨਾਂ ਨੇ ਇਹ ਏਰੀਆ ਬਣਾਇਆ ਜੀ, ਤਾਂ ਹੀ ਖਾਸ ਆ। ਮਿੱਤਰੋ, ਇਸ ਤੋਂ ਬਾਅਦ ਆਪਾਂ ਚੜ੍ਹਾਈ ਹੀ ਚੜ੍ਹਦੇ ਜਾਣਾ, ਚੜ੍ਹਾਈ ਹੀ ਆਈ ਜਾਣੀ ਆ ਤੇ ਨਾਲ ਨਾਲ ਯਾਨੀ ਕਿ ਇਹ ਪਹਾੜ ਕੱਟ ਕੇ ਰਸਤਾ ਬਣਾਇਆ ਤੇ ਨਾਲ ਨਾਲ ਇਹਦੇ ਖਾਈ ਆ। ਜੇਕਰ ਤੁਸੀਂ ਮਾੜੀ ਜਿਹੀ ਵੀ ਨਿਗਾਹ ਆਸੇ-ਪਾਸੇ ਕੀਤੀ, ਦੁਰਘਟਨਾ ਘਟੀ ਤੇ ਗੱਡੀ ਬਿਲਕੁਲ ਥੱਲੇ ਜਾਵੇਗੀ, ਨਾ ਤਾਂ ਤੁਸੀਂ ਮਿਲੋਗੇ, ਨਾ ਤੁਹਾਡੀ ਗੱਡੀ ਮਿਲੇਗੀ। ਜਾਂਦਿਆਂ ਜਾਂਦਿਆਂ ਇਹ ਚੂਰਾ ਬਣ ਜਾਏਗੀ। ਇਸ ਕਰਕੇ ਮੇਰਾ ਵੀਰ ਗੌਰ ਨਾਲ ਚੱਲਿਓ, ਗੌਰ ਨਾਲ, ਕੂਹਣੀ ਮੋੜ ਆ, ਸ਼ਰਾਰਤ ਨਾ ਕਰਿਆ ਜੇ। ਤੇ ਮਿੱਤਰੋ, ਆਹ ਦੇਖੋ ਤੁਸੀਂ, ਬਹੁਤ ਡੇਂਜਰ, ਯਾਨੀ ਕਿ ਪੂਰਾ ਤਗੜਾ ਮਾਰ ਡਰਾਈਵਰ ਚਾਹੀਦਾ।
ਤੇ ਇਸ ਕਰਕੇ ਇੱਥੇ ਪੂਰੀ ਨਿਗਾਹ ਨਾਲ, ਇੱਕ ਦਾਰੂ ਪੀ ਕੇ ਬਿਲਕੁਲ ਵੀ ਗੱਡੀ ਨਾ ਚਲਾਓ, ਚਲਾਨ ਬਹੁਤ ਮਹਿੰਗਾ ਪੈਂਦਾ। ਹਾਂ, ਤੁਸੀਂ ਜਾ ਕੇ ਆਪਦੇ ਰੂਮ 'ਚ ਜਾਂ ਕਿਤੇ ਸਟੇਸ਼ਨ 'ਤੇ ਬਹਿ ਕੇ ਪੀ ਸਕਦੇ ਜੀ, ਲੇਕਿਨ ਜੇਕਰ ਤੁਸੀਂ ਗੱਡੀ ਦੇ ਵਿੱਚ ਦਾਰੂ ਜਾਂ ਦਾਰੂ ਦੀ ਬੋਤਲ ਮਿਲ ਗਈ ਤਾਂ ਬਹੁਤ ਤਗੜਾ ਚਲਾਨ ਕਰਦੇ ਆ ਇਹ ਮਿੱਤਰੋ। ਇਹ ਗੱਲ ਤੋਂ ਪੂਰਾ ਪਰਹੇਜ਼ ਰੱਖਿਓ।
ਬਹੁਤ ਉੱਚਾ ਆ ਗਿਆ ਜੀ।
ਬਹੁਤ 18, ਉਹ 18 ਰਹਿ ਗਿਆ ਮਾਊਂਟ ਆਬੂ ਇੱਥੋਂ, 17 ਆਵੇ।
ਇਹ ਉੱਪਰ ਹੀ ਜਾਣਾ ਦੱਸਦੇ।
ਇਹ ਉੱਪਰ ਹੀ ਆ, ਮਾਊਂਟ ਆਬੂ ਹੈ ਹੀ ਉੱਪਰ ਆ ਫਿਰ, ਹਨਾ ਮਿੱਤਰੋ? ਘੱਟੋ ਘੱਟ ਵੀ 18-19 ਕਿਲੋਮੀਟਰ ਲਾ ਲਓ, 20-22 ਕਿਲੋਮੀਟਰ ਉੱਤੇ ਚੜਾਂਗੇ ਆਪਾਂ। ਪਹਾੜੀ ਤੇ ਜਾ ਕੇ ਸਥਿਤ ਹੈ ਜੀ ਮਾਊਂਟ ਆਬੂ। ਗਾਂਹ ਅੱਗੇ ਪਹਾੜੀਆਂ ਦੇ ਉੱਪਰ ਪਹਾੜੀਆਂ, ਤਾਂ ਹੀ ਇਹ ਠੰਡ ਆ ਉੱਥੇ। ਬਾਕੀ ਜਿੰਨੀਆਂ ਵੀ ਜਗ੍ਹਾ ਹੋਈਆਂ ਤੁਹਾਨੂੰ ਦੱਸਾਂਗੇ ਕਿਹੋ ਜਿਹਾ ਕੀ ਹਿਸਾਬ ਕਿਤਾਬ, ਕੀ ਮਾਹੌਲ ਆ ਜੀ। ਹਾਂਜੀ ਤਖਤ ਜੀ, ਇੱਥੋਂ 15 ਕਿਲੋਮੀਟਰ ਉੱਪਰ ਆ ਜੀ ਅਜੇ ਮਾਊਂਟ ਆਬੂ। ਆਪਾਂ ਹਜੇ ਨੀਚਾ ਵਿਖਾ ਦਈਏ ਕਿਉਂਕਿ ਰੋਡ ਬਹੁਤ ਵਗਦਾ।
ਜਾ ਕੇ ਬਣਾ ਇੱਧਰੋਂ ਕੋਈ ਗੱਡੀ ਗੁੱਡੀ ਆਈ ਨਹੀਂ।
ਚੱਕਰ ਆਉਣ ਲੱਗ ਗਏ ਚਾਚਾ, ਚੱਕਰ ਆਉਂਦੇ ਤੈਨੂੰ ਵੇਖ ਕੇ ਖੜ ਕੇ ਖੜ ਕੇ। ਬਾਈ ਜੀ, ਜਿਹੜੇ ਪਹਿਲੀ ਵਾਰੀ ਮੋਟਰਸਾਈਕਲ ਲੈ ਕੇ ਆਉਂਦੇ ਨਾ, ਉਹਨਾਂ ਵਾਸਤੇ ਥੋੜੀ ਦਿੱਕਤ ਹੈ ਕਿਉਂਕਿ ਚੱਕਰ ਜੇ ਆਉਣੇ ਸਟਾਰਟ ਹੋ ਗਏ, ਚੱਕਰ ਜੇ ਚੱਕਰ ਜੇ। ਲਓ ਜੀ, ਲਗਭਗ ਅਸੀਂ ਸਰੋਹੀ ਤੋਂ ਆਏ ਆ ਜੀ। ਉਹ ਰਹਿ ਗਿਆ ਸ਼ਹਿਰ ਸਰੋਹੀ, ਉਹ ਦੇਖੋ ਜੀ, ਦਿਖਾਵਾਂ ਜ਼ੂਮ ਕਰਕੇ। ਉਹ ਦੇਖੋ ਜੀ, ਆਹ ਸਰੋਹੀ ਆ ਜੀ। ਸਰੋਹੀ ਇੱਥੋਂ ਵੇਖ ਲੈ, ਦੇਖਣ ਨੂੰ ਤੇ ਇੱਥੋਂ ਐਂ ਲੱਗਦਾ ਜਿਵੇਂ ਨੇੜੇ ਆ, ਹਨਾ? ਤੇ ਦੇਖੋ ਤੁਸੀਂ ਉਧਰੋਂ ਦੀ ਆਉਂਦੇ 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 ਇੱਧਰ ਆਓ ਦੇਖੋ ਜੀ, ਘੱਟੋ ਘੱਟ ਅਸੀਂ ਨੀਚੋਂ 20 ਕਿਲੋਮੀਟਰ ਉੱਪਰ ਆ ਚੁੱਕੇ ਆ ਮਿੱਤਰੋ, 20 ਕਿਲੋਮੀਟਰ। ਤੇ ਘੱਟੋ ਘੱਟ ਹਜੇ 15 ਕਿਲੋਮੀਟਰ ਹਜੇ ਹੋਰ ਉੱਪਰ ਜਾਣਾ ਸੀ ਮਾਊਂਟ ਆਬੂ ਨੂੰ। ਕਹਿੰਦੇ ਆ ਵੀ ਆਹ ਜਿਹੜੀ ਸਭ ਤੋਂ ਵੱਡੀ ਪਹਾੜੀ ਆ, ਆਹ ਜਿਹੜੀ ਸਭ ਤੋਂ ਵੱਡੀ ਪਹਾੜੀ ਆ, ਇਸ ਦੇ ਉੱਪਰ ਸਥਿਤ ਆ ਮਾਊਂਟ ਆਬੂ। ਤੇ ਕਿਆ ਨਜ਼ਾਰਾ ਜੀ ਤੁਹਾਨੂੰ ਵਿਖਾਉਣਾ ਮੈਂ ਯਾਰ, ਕਮਾਲ ਆ, ਕੁਦਰਤ ਨੇ ਕਮਾਲ ਹੀ ਕਰਤੀ ਹੈ ਨਾ ਦੋਸਤੋ, ਕਮਾਲ ਹੀ, ਅਦਭੁਤ। ਵੇਖੋ ਜੀ, ਬਹੁਤ ਤਗੜਾ ਸ਼ਹਿਰ ਆ ਜੀ, ਬਹੁਤ ਤਗੜਾ ਏਰੀਆ ਸਰੋਹੀ ਦਾ, ਬਹੁਤ ਤਗੜਾ। ਦੇਖੋ ਤੁਸੀਂ, ਡਰ ਲੱਗਦਾ ਜੀ ਵੇਖਣ ਨੂੰ ਡਰ। ਨੀਚੇ ਨਾ ਹੀ ਚੱਕਰ ਆਉਂਦੇ ਆ, ਚੱਕਰ, ਜਦੋਂ ਤੁਸੀਂ ਨੀਚੇ ਝਾਤੀ ਮਾਰੋਗੇ ਨਾ, ਚੱਕਰ। ਵਾਹ, ਕਿਆ ਖੂਬਸੂਰਤ ਨਜ਼ਾਰਾ ਜੀ। ਇੱਕ ਤਾਂ ਮੈਨੂੰ ਡਰ ਲੱਗਦਾ ਕਿਉਂਕਿ ਜਦੋਂ ਵੀ ਇੱਥੇ ਤੁਸੀਂ ਵੀਡੀਓ ਬਣਾਓ ਨਾ, ਇੱਥੋਂ ਇੱਕ ਮੋੜ ਆ, ਬੜਾ ਦਿੱਕਤ ਕਰਦਾ। ਜਦੋਂ ਇੱਧਰ ਇੱਕ ਵਾਰੀ ਇੱਧਰ ਗੱਡੀਆਂ ਆਉਂਦੀਆਂ, ਉਦੋਂ ਮਾੜਾ ਜਿਹਾ ਤੁਸੀਂ ਖਿਆਲ ਰੱਖਣਾ। ਮਿੱਤਰੋ, ਅੱਗੇ ਤੁਹਾਨੂੰ ਬਹੁਤ ਸੋਹਣੀਆਂ ਜਗ੍ਹਾ ਵਿਖਾਵਾਂਗੇ ਮਾਊਂਟ ਆਬੂ ਤੇ। ਤੁਸੀਂ ਉੱਥੇ ਜਾ ਕੇ 2 ਦਿਨ ਗੁਜ਼ਾਰ ਸਕਦੇ ਹੋ ਤੇ ਨਜ਼ਾਰੇ ਲੈ ਸਕਦੇ ਹੋ। ਮੁਕਤਸਰ ਤੋਂ 1000 ਕਿਲੋਮੀਟਰ ਦੂਰ ਆ। ਬਾਕੀ ਤੁਹਾਨੂੰ ਪੂਰਾ ਮੈਪ ਦੱਸਾਂਗੇ ਵੀ ਕਿੱਧਰ ਦੀ ਆਉਣਾ, ਕਿੱਧਰ ਦੀ ਜਾਣਾ, ਕਿਹੜੀਆਂ ਕਿਹੜੀਆਂ ਜਗ੍ਹਾ ਨੇ, ਉਹ ਵਿਖਾਵਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਇਹ ਪਹਿਲਾ ਪਾਰਟ ਅਪਲੋਡ ਕਰਤਾ ਤੇ ਦੂਜਾ ਪਾਰਟ ਤੁਸੀਂ ਜ਼ਰੂਰ ਦੇਖਿਓ। Thank you.